ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਆਪਾਂ ਕਰਨ ਲੱਗੇ ਅੱਜ ਜੋ ਕਿ ਦੋ ਮੁਲਕਾਂ ਦੀ ਜਿਹੜੀ ਦੇਰ ਰਾਤ ਜਿਹੜੀ ਕਿ ਜੰਗ ਸ਼ੁਰੂ ਹੋ ਚੁੱਕੀ ਆ, ਉਸ ਨੂੰ ਲੈ ਕੇ ਗੱਲਬਾਤ ਕਰਾਂਗੇ, ਬੜੇ ਧਿਆਨ ਦੇ ਨਾਲ ਸੁਣਨਾ। ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਲੋਕਾਂ ਨੂੰ ਇਹ ਗੱਲ ਕਹਿਣਾ ਗਾ ਕਿ ਜਿਹੜੇ ਲੋਕ ਝੂਠੀਆਂ ਅਫਵਾਹਾਂ ਫੈਲਾ ਰਹੇ ਨੇ ਸੋਸ਼ਲ ਮੀਡੀਆ ਤੇ ਚੱਕ ਚੱਕ ਕੇ, ਜਾਣੀ ਕਿ ਜਿਹੜੇ ਕੋਈ ਫੌਜੀ 2 ਸਾਲ ਦੇ ਸ਼ਹੀਦ ਹੋਏ ਨੇ, ਉਹਨਾਂ ਦੀਆਂ ਪੋਸਟਾਂ ਪਾ ਰਹੇ ਨੇ, ਦੇਖੋ ਜੀ ਭਾਰਤ ਦੇ ਇੰਨੇ ਫੌਜੀ ਸ਼ਹੀਦ ਹੋ ਗਏ ਆ, ਭਾਰਤ ਦਾ ਇੱਕ ਮੁੰਡਾ ਆ, ਪੰਜਾਬ ਦਾ ਮੁੰਡਾ ਸ਼ਹੀਦ ਹੋ ਗਿਆ। ਤੇ ਪਹਿਲਾਂ ਮੈਂ ਤੁਹਾਨੂੰ ਦੱਸ ਦੇਵਾਂ ਕਿ ਜੰਗ ਜਦੋਂ ਲੱਗਦੀ ਹੈ, ਸ਼ਹੀਦਾਂ ਵਾਸਤੇ ਲੱਗਦੀ ਹੈ, ਸ਼ਹੀਦੀਆਂ ਹੋਣ ਵਾਸਤੇ ਲੱਗਦੀ ਆ। ਜੰਗ 'ਚ ਫੁੱਲ ਨਹੀਂ ਸਿੱਟੇ ਜਾਂਦੇ, ਜੰਗ 'ਚ ਅੰਗਿਆਰ ਹੀ ਡਿੱਗਦੇ ਆ, ਗੋਲੇ ਡਿੱਗਦੇ ਆ, ਤੋਪਾਂ ਹੀ ਡਿੱਗਦੀਆਂ ਨੇ। ਤੇ ਜਿਹੜੇ ਇਹ ਲੋਕ ਨੇ, ਕੁਝ ਜਿਹੜੇ ਗੈਸ ਸਿਲੰਡਰ ਸੀ ਫਟੇ ਹੋਏ ਸੀ, ਪੁਰਾਣੀਆਂ ਵੀਡੀਓ ਚੱਕ ਚੱਕ ਕੇ ਲੋਕ ਉਹ ਸੋਸ਼ਲ ਮੀਡੀਆ ਤੇ ਪਾਈ ਜਾ ਰਹੇ ਨੇ ਕਿ ਦੇਖੋ ਜੀ ਆਹ ਫਲਾਣੇ ਥਾਂ ਧਮਾਕਾ ਹੋ ਗਿਆ। ਰੱਬ ਦਾ ਵਾਸਤਾ ਕਿ ਲੋਕੋ ਆਪਣੇ ਵਿਊ ਦੇ ਚੱਕਰ ਦੇ ਵਿੱਚ ਦੂਸਰਿਆਂ ਨੂੰ ਬਿਪਤਾ ਨਾ ਪਾਓ, ਦੂਸਰੇ ਨੂੰ ਹੌਸਲਾ ਦੇਣ ਦੀ ਅੱਜ ਜ਼ਰੂਰਤ ਆ, ਕਿਉਂਕਿ ਹਰ ਇੱਕ ਦਾ ਦਿਲ ਉਹੋ ਜਿਹਾ ਨਹੀਂ ਹੁੰਦਾ ਜਿਸ ਤਰ੍ਹਾਂ ਆਪਾਂ ਚੌੜ ਸਮਝੀ ਬੈਠੇ ਆ ਜੰਗ ਨੂੰ। ਜਿਨ੍ਹਾਂ ਲੋਕਾਂ ਨੇ ਜੰਗ ਸਹੀ ਆ ਜਾਂ ਜਿਨ੍ਹਾਂ ਦੇਸ਼ਾਂ ਨੇ ਜੰਗ ਲੜੀ ਆ ਜਾਂ ਜਿਹੜੇ ਜੰਗ ਦੇ ਵਿੱਚ ਪੈਦਾ ਹੋਏ ਆ ਤੇ ਜੰਗ ਦੇ ਵਿੱਚ ਹੀ ਸਮਾ ਗਏ ਆ, ਉਹਨਾਂ ਪਰਿਵਾਰਾਂ ਨੂੰ ਜਾ ਕੇ ਪੁੱਛੋ, ਉਹਨਾਂ ਲੋਕਾਂ ਦੇ ਦਰਦ ਪੁੱਛੋ ਜਿਨ੍ਹਾਂ ਨੇ ਜੰਗ ਹੰਢਾਈ ਆਪਣੇ ਪਿੰਡੇ ਉੱਪਰ। ਅੱਜ ਸਾਡੇ ਜਿਹੜੇ ਪੁਰਾਣੇ ਫੌਜੀ ਬੈਠੇ ਆ, ਚਾਹੇ 65 ਦੀ, 71 ਦੀ ਲੜਾਈ ਆ, ਜੋ ਜੰਗਾਂ ਲੱਗੀਆਂ ਨੇ, ਜਿਨ੍ਹਾਂ ਨੇ ਆਪਣੇ ਪਿੰਡੇ ਉੱਪਰ ਹੰਢਾਈਆਂ ਨੇ, ਉਹਨਾਂ ਨੂੰ ਜਾ ਕੇ ਪੁੱਛੋ। ਇਹ ਮਖੌਲ ਦਾ ਤਮਾਸ਼ਾ ਨਹੀਂ ਇਹ ਇੱਕ ਕਿ ਤੁਸੀਂ ਅੱਗ ਲਾਊ ਡੱਬੂ ਕੰਧ ਤੇ, ਉਹ ਗੱਲ ਨਾ ਕਰੋ। ਇਹ ਬੜਾ ਇੱਕ ਸੰਵੇਦਨਸ਼ੀਲ ਮੁੱਦਾ ਗਾ। ਦੋਨੇ ਦੇਸ਼ਾਂ ਨੂੰ ਜਿਹੜਾ ਕਿ ਇਸ ਵੇਲੇ ਇਹ ਅਰਦਾਸ ਕਰਨੀ ਚਾਹੀਦੀ ਹੈ ਹਰ ਇੱਕ, ਚਾਹੇ ਉਹ ਹਿੰਦੂ ਹੋਵੇ, ਸਿੱਖ ਹੋਵੇ, ਈਸਾਈ ਹੋਵੇ, ਆਪਣੇ ਆਪਣੇ ਧਰਮ ਦੇ ਵਿੱਚ ਰਹਿ ਕੇ ਅੱਲਾ ਕਹੋ, ਵਾਹਿਗੁਰੂ ਕਹੋ, ਰਾਮ ਕਹੋ, ਜਿਸ ਤਰ੍ਹਾਂ ਤੁਹਾਨੂੰ ਪੈਗਾਮ ਦਿੱਤਾ, ਅਰਦਾਸ ਕਰੋ ਉਸ ਅਕਾਲ ਪੁਰਖ ਅੱਗੇ ਕਿ ਸ਼ਾਂਤੀ ਬਖਸ਼ੇ ਪਰਮਾਤਮਾ ਦੋਨੇ ਮੁਲਕਾਂ ਨੂੰ। ਇੱਧਰ ਵੀ ਮਰਦਾ ਪੰਜਾਬੀ ਮਰਦਾ, ਉੱਧਰ ਵੀ ਮਰਦਾ ਪੰਜਾਬੀ ਮਰਦਾ। ਦੇਖੋ, ਜੋ ਪਹਿਲਗਾਮ ਦੇ ਵਿੱਚ ਹੋਇਆ ਉਹ ਬਹੁਤ ਗਲਤ ਹੋਇਆ, ਪਰ ਜਿਹਨੇ ਕੀਤਾ ਉਹ ਬਚ ਜਾਣਾ ਗਾ। ਤੀਲੀ ਕਿਸੇ ਨੇ ਹੋਰ ਲਾਈ ਆ, ਜਿਹੜੇ ਕਿ ਅੱਗ ਦੇ ਭਾਂਬੜ ਨੇ ਉਹ ਕਿਤੇ ਹੋਰ ਬਲ ਰਹੇ ਨੇ।
ਜੋ ਦੇਰ ਰਾਤ ਤੋਂ ਪਾਕਿਸਤਾਨ ਵੱਲੋਂ ਪੰਜਾਬ ਦੇ ਵਿੱਚ ਅਨੇਕਾਂ ਥਾਈਂ ਜਿਹੜੇ ਹਮਲੇ ਕੀਤੇ ਗਏ ਆ, ਜਿਹਦੇ ਵਿੱਚ ਬਠਿੰਡਾ ਵੀ ਆਉਂਦਾ ਤੇ ਚੰਡੀਗੜ੍ਹ ਵੀ ਆਉਂਦਾ, ਫਿਰੋਜ਼ਪੁਰ ਵੀ ਆਉਂਦਾ, ਜਿਹੜੇ ਕਿ ਅੱਠ ਜ਼ਿਲ੍ਹਿਆਂ ਦੇ ਵਿੱਚ ਦੱਸਿਆ ਜਾ ਰਿਹਾ। ਤੇ ਉਹਨਾਂ ਲੋਕਾਂ ਨੂੰ ਪੁੱਛੋ ਕਿ ਜਿਨ੍ਹਾਂ ਦੇ ਵਿੱਚ ਇਹ ਘਟਨਾ ਵਾਪਰੀ ਆ, ਜਿਨ੍ਹਾਂ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ, ਉਹਨਾਂ ਦੇ ਹੌਸਲਾ ਦੇਣ ਦੀ ਬਜਾਏ ਉਹਨਾਂ ਲੋਕਾਂ ਉੱਤੇ ਤੁਸੀਂ ਇਸ ਤਰ੍ਹਾਂ ਗਲਤ ਪ੍ਰਭਾਵ ਨਾ ਪਾਓ। ਤੁਸੀਂ ਕਈ ਚੈਨਲ ਇਹੋ ਜਿਹੇ ਨੇ ਜਿਹੜੇ ਅੱਗ ਲਾਊ ਚੈਨਲ ਨੇ, ਮੈਂ ਉਹਨਾਂ ਨੂੰ ਕਹੂੰਗਾ ਸਿੱਧਮ ਸਿੱਧਾ ਕਿ ਜਿਨ੍ਹਾਂ ਕੋਲੇ ਇਹੋ ਜਿਹੀ ਗੱਲ ਆਉਂਦੀ ਆ, ਛੋਟੀ ਜਿਹੀ ਗੱਲ ਆਉਂਦੀ ਆ ਜੀ, ਇਹ ਫਲਾਨਾ ਹੋ ਗਿਆ ਜੀ, ਹੁਣ ਭਾਰਤ ਨੇ ਪਾਕਿਸਤਾਨ ਅੱਧਾ ਦੱਬ ਲਿਆ ਜੀ, ਫਲਾਨੇ ਨੇ ਹੁਣ ਫਲਾਨੇ ਥਾਂ ਕਬਜ਼ਾ ਕਰ ਲਿਆ। ਉਹਨਾਂ ਨੂੰ ਪੁੱਛਣਾ ਹੋਵੇ, ਤੁਸੀਂ ਮੇਰੇ ਵਾਂਗ ਇੱਕ ਕਮਰੇ ਵਿੱਚ ਬਹਿ ਕੇ ਇਹ ਗੱਲਾਂ ਕਰਨੀਆਂ ਸਿਖਾ ਲਈਆਂ ਨੇ, ਅੱਗ ਲਾਉਣੀ ਸਿਖਾ ਲਈ ਆ, ਪਰ ਉੱਥੇ ਜ਼ਮੀਨ ਤੇ, ਉੱਥੇ ਪੱਧਰ ਤੇ ਜਾ ਕੇ ਦੇਖੋ ਜਿੱਥੇ ਫੌਜ ਲੜਾਈ ਲੜ ਰਹੀ ਆ ਦੋਨੇ ਪਾਸਿਓਂ। ਉਹਨਾਂ ਮਾਵਾਂ ਨੂੰ ਪੁੱਛੋ ਜਿਨ੍ਹਾਂ ਦੇ ਪੁੱਤ ਉੱਥੇ ਲੜਾਈ ਲੜ ਰਹੇ ਨੇ, ਉਹਨਾਂ ਭੈਣਾਂ ਨੂੰ ਪੁੱਛੋ ਜਿਨ੍ਹਾਂ ਦੇ ਪੁੱਤ ਲੜਾਈ ਲੜ ਰਹੇ ਨੇ, ਉਹਨਾਂ ਪਤਨੀਆਂ ਨੂੰ ਪੁੱਛੋ ਜਿਨ੍ਹਾਂ ਦੇ ਪਤੀ ਉੱਥੇ ਲੜਾਈ ਲੜ ਰਹੇ ਨੇ ਤੇ ਸ਼ਹੀਦ ਵੀ ਹੋ ਚੁੱਕੇ ਨੇ। ਤੁਸੀਂ ਇੱਕ ਮਖੌਲ ਸਮਝਿਆ ਹੋਇਆ ਗਾ ਇਸ ਗੱਲ ਨੂੰ। ਮਾੜੀ ਮੋਟੀ ਸ਼ਰਮ ਕਰੋ। ਜੇਕਰ ਤੁਸੀਂ ਮੀਡੀਆ ਵਾਲੇ ਹੋ ਕਿ ਤੁਹਾਨੂੰ ਕਿਹਨੇ ਅਧਿਕਾਰ ਦਿੱਤਾ ਕਿ ਤੁਸੀਂ ਅੱਗ ਲਾਓ? ਕਿ ਠੀਕ ਆ ਕਿ ਭਾਈ ਦੋਨੇ ਦੇਸ਼ਾਂ ਦੀ ਜੰਗ ਇਸ ਵੇਲੇ ਰਾਤੀ ਜਿਹੜੀ ਸਟਾਰਟ ਹੋ ਚੁੱਕੀ ਆ। ਜੰਗ ਦੇ ਮਾਇਨੇ ਜਿਨ੍ਹਾਂ ਨੇ ਜੰਗ ਦੇਖੀ ਆ ਜਾਂ ਲੜੀ ਆ, ਪਰ ਜੋ ਸੰਤਾਪ ਪੰਜਾਬ ਨੇ ਹਰ ਵਾਰ ਸੰਤਾਪ ਪੰਜਾਬ ਨੇ ਹੰਢਾਇਆ, ਉਹ ਚਾਹੇ ਉਹ 84 ਹੋਵੇ, ਚਾਹੇ 71 ਦੀ ਲੜਾਈ ਹੋਵੇ, ਚਾਹੇ ਪਾਣੀਆਂ ਦਾ ਜਦੋਂ ਸੋਕਾ ਪਿਆ ਹੋਵੇ ਜਾਂ ਜਦੋਂ ਹੜ੍ਹ ਦੀ ਮਾਰ ਆਈ ਹੋਵੇ, ਹੜ੍ਹ ਆਏ ਹੋਣ, ਤੇ ਚਾਹੇ ਜੰਗਾਂ ਲੱਗੀਆਂ ਹੋਣ, ਯੁੱਧ ਲੱਗੇ ਹੋਣ, ਨੁਕਸਾਨ ਹਰ ਵਾਰ ਜਿਹੜਾ ਪੰਜਾਬ ਦਾ ਹੁੰਦਾ, ਪੰਜਾਬ ਹੀ ਮਾਰਿਆ ਜਾਂਦਾ। ਖਾਸ ਕਰਕੇ ਜਿਹੜਾ ਵੱਡੀ ਗਿਣਤੀ ਦੇ ਵਿੱਚ ਸਿੱਖ ਭਾਈਚਾਰਾ ਹੀ ਕਿਉਂ ਮਾਰਿਆ ਜਾਂਦਾ? ਮੈਂ ਇਹ ਨਹੀਂ ਕਹਿੰਦਾ ਕਿ ਕਿਸੇ ਨੂੰ ਇੱਥੇ ਜਿਹੜਾ ਵਿਅਕਤੀ ਆ, ਕੋਈ ਵੀ ਆ, ਇਨਸਾਨੀਅਤ ਦੇ ਤੌਰ ਤੇ ਹਰ ਇੱਕ ਬੰਦਾ ਹੀ, ਉਹਦੀ ਇੱਕ ਜਾਨ ਆਪਣੇ ਜਾਨ ਦੇ ਬਰਾਬਰ ਹੀ ਆ, ਚਾਹੇ ਕਿਸੇ ਉਹ ਕਮਿਊਨਿਟੀ ਦੇ ਵਿੱਚ ਆ, ਕਿਸੇ ਉਹ ਸ਼੍ਰੇਣੀ ਦੇ ਵਿੱਚ ਆ, ਕਿਸੇ ਉਹ ਧਰਮ ਦੇ ਵਿੱਚ ਆ, ਇਨਸਾਨੀਅਤ ਦੇ ਤੌਰ ਤੇ ਜਾਨ ਸਭ ਦੇ ਵਿੱਚ ਇੱਕੋ ਆ। ਹਰ ਇੱਕ ਜੀਣਾ ਚਾਹੁੰਦਾ, ਹਰ ਇੱਕ ਨਹੀਂ ਮਰਨਾ ਚਾਹੁੰਦਾ ਕਿ ਅਸੀਂ ਮਰੀਏ। ਜੇਕਰ ਇੱਥੇ ਕੋਈ ਜਾਨਵਰ ਪੰਛੀ ਵੀ ਮਰ ਜਾਵੇ, ਉਹਦਾ ਆਲ੍ਹਣਾ ਬੱਚਾ ਡਿੱਗ ਪਵੇ, ਸਾਨੂੰ ਉਸ ਦਾ ਵੀ ਅਫਸੋਸ ਹੋਣਾ ਚਾਹੀਦਾ। ਸਾਨੂੰ ਕੁੱਤੇ ਤੇ ਡਾਂਗ ਮਾਰੀ ਦਾ ਵੀ ਅਫਸੋਸ ਹੋਣਾ ਚਾਹੀਦਾ। ਇਹ ਮਨ ਦੇ ਵਿੱਚ ਘਿਰਨਾ ਲੈ ਕੇ ਆਓ, ਇਹ ਮਨ ਦੇ ਵਿੱਚ ਇਸ ਤਰ੍ਹਾਂ ਜਿਹੜੇ ਕਿ ਨਫ਼ਰਤ ਦੇ ਬੀਜ ਨਾ ਬੀਜੋ।
ਕਿ ਪੁਰਾਣੀਆਂ ਪੋਸਟਾਂ ਨੂੰ ਚੱਕ ਚੱਕ ਕੇ ਤੁਸੀਂ ਮੂਹਰੇ ਦਿਖਾਈ ਜਾਓ। ਠੀਕ ਆ ਕਿ ਭਾਈ ਜੋ ਕੁਛ ਹਾਲਾਤ ਨੇ, ਜੋ ਅੱਜ ਬਣੇ ਨੇ, ਜੋ ਅੱਜ ਚੱਲ ਰਹੇ ਨੇ, ਉਹ ਸਭ ਦੇ ਸਾਹਮਣੇ ਆ। ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ, ਇੰਟਰਨੈਟ ਦਾ ਜ਼ਮਾਨਾ ਗਾ, ਹਰ ਇੱਕ ਨੂੰ ਪਤਾ ਗਾ। ਪਰ ਇਹ ਨਹੀਂ ਕਿ ਵੀ ਹਾਂ ਅਸੀਂ ਜੀ ਰਾਤ ਨੂੰ ਸਾਨੂੰ ਪਤਾ ਲੱਗਿਆ ਕਿ ਹੋਰ ਕਿਸੇ ਨੂੰ ਨਹੀਂ ਪਤਾ ਲੱਗਿਆ ਫਲਾਨੇ ਥਾਂ ਕੁਝ ਡਿੱਗਿਆ ਨਹੀਂ ਡਿੱਗਿਆ। ਜਿਨ੍ਹਾਂ ਸ਼ਹਿਰਾਂ ਦੇ ਵਿੱਚ, ਜਿਨ੍ਹਾਂ ਪਿੰਡਾਂ ਦੇ ਵਿੱਚ ਅੱਜ ਬੰਬ ਗੋਲੇ ਡਿੱਗ ਰਹੇ ਆ, ਮਝੈਲਾਂ ਡਿੱਗ ਰਹੀਆਂ ਨੇ, ਰੱਬ ਦਾ ਵਾਸਤਾ ਚਲੋ ਕੁਝ ਬਚਾਅ ਅੱਜ ਹੁਣ ਰਿਹਾ ਗਾ। ਬਹੁਤੇ ਪਿੰਡਾਂ ਦੇ ਵਿੱਚ ਜਿਹੜੀਆਂ ਮਝੈਲਾਂ ਨੇ, ਜਿਹੜੀਆਂ ਪਾਕਿਸਤਾਨ ਵੱਲੋਂ ਆਉਂਦੀਆਂ ਨੇ, ਉਹ ਖੇਤਾਂ ਦੇ ਵਿੱਚ ਡਿੱਗੀਆਂ ਨੇ, ਜਾਣੀ ਕਿ ਬਚਾਅ ਬਹੁਤ ਹੋਇਆ ਗਾ। ਜਾਣੀ ਕਿ ਬਠਿੰਡੇ ਦੇ ਵਿੱਚ ਵੀ ਇੱਕ ਦੋ ਥਾਵਾਂ ਦੇ ਵਿੱਚ ਜਿਹੜੀ ਇਹ ਚੀਜ਼ਾਂ ਵਾਪਰੀਆਂ ਨੇ। ਤੁੰਗਵਾਲੀ ਮੰਡੀ ਦੇ ਵਿੱਚ ਵੀ ਇੱਕ ਘਰ ਦੇ ਉੱਪਰ ਜਿਹੜੀ ਕਿ ਕੋਈ ਮਝੈਲ ਡਿੱਗੀ ਆ ਕਿ ਸ਼ੁਕਰ ਆ ਕਿ ਉਸ ਦਾ ਬਚਾਅ ਹੋ ਗਿਆ। ਹਰ ਇੱਕ ਨੂੰ ਹੌਸਲਾ ਦੇਣ ਦੀ ਜ਼ਰੂਰਤ ਆ, ਹੌਸਲੇ ਦੇ ਨਾਲ ਜਿਓ। ਸਾਨੂੰ ਇੱਕ ਆਪਣੀ ਫੌਜ ਤੇ ਮਾਣ ਵੀ ਹੋਣਾ ਚਾਹੀਦਾ। ਸਾਨੂੰ ਇਸ ਦੇਸ਼ ਤੇ ਮਾਣ ਹੋ ਕੇ ਜਾਂ ਅਕਾਲ ਪੁਰਖ ਦੇ ਅੱਗੇ ਹੱਥ ਜੋਦੜੀ ਕਰਕੇ ਸਾਨੂੰ ਜਿਉਣਾ ਚਾਹੀਦਾ। ਸਾਨੂੰ ਪੋਜ਼ੀਟਿਵ ਹੋਣਾ ਚਾਹੀਦਾ, ਨਾ ਕਿ ਨੈਗੇਟਿਵ ਵੀ ਫਲਾਣੇ ਨੂੰ ਡਰਾ ਦਈਏ, ਧਮਕ ਨੂੰ ਡਰਾ ਦਈਏ। ਕਿਉਂਕਿ ਜੇਕਰ ਅਸੀਂ ਦੇਸ਼ ਦੇ ਨਾਲ ਹੀ ਆ, ਅਸੀਂ ਦੂਜਿਆਂ ਦੇ ਨਾਲ ਹੀ ਆ, ਜਿਸ ਦਿਨ ਫਿਰ ਮੌਤ ਆਉਣੀ ਆ ਉਸ ਤੋਂ ਕੋਈ ਬਚ ਨਹੀਂ ਸਕਦਾ, ਉਸ ਤੋਂ ਕੋਈ ਭੱਜ ਨਹੀਂ ਸਕਦਾ। ਪਰ ਦੁੱਖ ਉਦੋਂ ਹੁੰਦਾ ਜਦੋਂ ਫੇਕ ਖਬਰਾਂ ਜਾਂ ਸਾਡਾ ਜਿਹੜਾ ਗੋਦੀ ਮੀਡੀਆ, ਅੱਗ ਲਾਊ ਮੀਡੀਆ, ਉਹਨਾਂ ਤੋਂ ਬਚ ਕੇ ਰਹੋ, ਉਹਨਾਂ ਦੀਆਂ ਖਬਰਾਂ ਦੇਖਣੀਆਂ ਬੰਦ ਕਰ ਦਿਓ। ਜੇਕਰ ਉਹੋ ਜਿਹੀਆਂ ਖਬਰਾਂ ਦੇਖੋਗੇ ਤੇ ਤੁਹਾਡੇ ਤੇ ਮਾੜਾ ਅਸਰ ਪਵੇਗਾ, ਤੁਹਾਡੀ ਨੈਗੇਟਿਵ ਸੋਚ ਉੱਧਰ ਜਾਵੇਗੀ। ਪਰ ਉਹਨਾਂ ਲੋਕਾਂ ਦਾ ਕੰਮ ਹੀ ਇਹ ਆ ਭੜਕਾਉਣਾ ਗਾ। ਉਹਨਾਂ ਨੇ ਅੱਜ ਤੋਂ ਨਹੀਂ, ਇਹ ਸ਼ੁਰੂ ਤੋਂ ਹੀ ਵਰਤਾਰਾ ਜਦੋਂ ਦਾ ਵਾਪਰਿਆ ਗਾ। 47 ਸਾਡੇ ਬਜ਼ੁਰਗਾਂ ਨੇ ਹੰਢਾ ਲਈ ਆ, 84 ਸਾਡੇ ਬੱਚਿਆਂ ਨੇ ਅਸੀਂ ਹੰਢਾ ਲਈ ਆ, ਸਾਡੇ ਨੌਜਵਾਨ ਨੇ ਹੰਢਾ ਲਈ ਆ। ਜੰਗਾਂ ਯੁੱਧਾਂ ਦਾ ਜਿਹੜਾ ਜੋ ਕੁਝ ਵਾਪਰਿਆ ਗਾ ਉਹ ਅਸੀਂ ਹੁਣ ਹੰਢਾ ਰਹੇ ਹਾਂ। ਇਹਦਾ ਨੁਕਸਾਨ ਕਿਹਨੂੰ ਹੋਣਾ ਗਾ? ਸਭ ਤੋਂ ਵੱਧ ਨੁਕਸਾਨ ਕਿਹਨੂੰ ਹੋਣਾ? ਪੰਜਾਬ ਨੂੰ ਹੋਣਾ। ਚਾਹੇ ਉੱਧਰਲਾ ਪੰਜਾਬ ਹੋਵੇ, ਚਾਹੇ ਇੱਧਰਲਾ ਪੰਜਾਬ ਹੋਵੇ, ਹੈ ਤਾਂ ਪੰਜਾਬ ਹੀ ਆ। ਉੱਧਰ ਵੀ ਸਾਡੇ ਗੁਰੂ ਨਾਨਕ ਸਾਹਿਬ ਦੀ ਧਰਤੀ ਆ, ਇੱਧਰ ਵੀ ਸਾਡੇ ਗੁਰੂਆਂ ਦੀ ਧਰਤੀ ਆ। ਸਾਡੇ ਗੁਰੂਆਂ ਨੇ ਉਪਦੇਸ਼ ਦਿੱਤਾ ਸੀ ਚੌ ਵਰਨਾਂ ਦਾ, ਅੱਜ ਉਪਦੇਸ਼ ਆ ਜਿੱਥੇ ਸ੍ਰੀ ਅਕਾਲ ਤਖਤ ਸਾਹਿਬ, ਸ੍ਰੀ ਦਰਬਾਰ ਸਾਹਿਬ ਦੇ ਚੌ ਵਰਨਾਂ ਦੇ ਲਈ ਦਰਵਾਜ਼ੇ ਖੁੱਲ੍ਹੇ ਸੀ ਤੇ ਖੁੱਲ੍ਹੇ ਵੀ ਆ ਤੇ ਹਮੇਸ਼ਾ ਖੁੱਲ੍ਹੇ ਰਹਿਣਗੇ। ਬਲੈਕ ਆਊਟ ਕਿਉਂ ਕਰਨਾ ਪਿਆ? ਉੱਥੇ ਅੱਜ ਜਿਹੜੀ ਗਿਣਤੀ ਆ ਉਹ ਲੋਕਾਂ ਦੇ ਡਰ ਦਾ ਮਾਹੌਲ ਕਰਕੇ ਜਿਹੜੀ ਘਟੀ ਆ। ਦਰਬਾਰ ਸਾਹਿਬ ਲਾਈਟਾਂ ਸਾਰੇ ਪਾਸੇ ਘੁੱਪ ਹਨੇਰਾ ਗਾ, ਬੰਦ ਆ। ਇਹ ਮਾਹੌਲ ਕਦੇ 84 ਵੇਲੇ ਹੋਇਆ ਸੀ ਤੇ ਮਾਹੌਲ ਅੱਜ 2025 ਦੇ ਵਿੱਚ ਹੋਇਆ। ਪਰ ਇਸ ਤੋਂ ਘਬਰਾਉਣ ਦੀ ਜ਼ਰੂਰਤ ਨਹੀਂ, ਕਿਉਂਕਿ ਜੰਗਾਂ ਯੁੱਧਾਂ ਹਮੇਸ਼ਾ ਜਿਹੜੇ ਹਰ ਇੱਕ ਦੇਸ਼ ਨਾਲ ਲੜੇ ਜਾਂਦੇ ਆ ਤੇ ਇਹ ਲੜਾਈਆਂ ਲੱਗਦੀਆਂ ਰਹਿੰਦੀਆਂ ਨੇ। ਪਰ ਪ੍ਰਮਾਤਮਾ ਅੱਗੇ ਅਰਦਾਸ ਕਰੋ ਕਿ ਲੜਾਈ ਅੱਗੇ ਨਾ ਵਧੇ। ਜਿੰਨੀ ਲੱਗ ਚੁੱਕੀ ਆ ਠੀਕ ਆ, ਕਿ ਪ੍ਰਮਾਤਮਾ ਅੱਗੇ ਇਹ ਅਰਦਾਸ ਕਰੋ ਕਿ ਪ੍ਰਮਾਤਮਾ ਇਸ ਲੜਾਈ ਨੂੰ ਇੱਥੇ ਹੀ ਰੋਕ ਦੇਵੇ। ਦੋਨੇ ਦੇਸ਼ਾਂ ਦੇ ਹਾਕਮਾਂ ਨੂੰ ਵੀ ਇਹੀ ਬੇਨਤੀ ਆ ਕਿ ਤੁਸੀਂ ਇਹ ਨਾ ਆਖੋ ਕਿ ਫਲਾਨਾ ਪਿੱਛੇ ਹਟੂਗਾ, ਅਸੀਂ ਤਾਂ ਕਰਾਂਗੇ। ਤੁਹਾਡੇ ਪਿੱਛੇ ਪਿੱਛੇ ਹਟਣ ਦੇ ਚੱਕਰ ਦੇ ਵਿੱਚ ਤੁਹਾਡੀ ਜਿੱਤ ਹਾਰ ਦੇ ਮਾਇਨੇ ਦੇ ਵਿੱਚ ਲੱਖਾਂ ਲੋਕਾਂ ਦਾ ਨੁਕਸਾਨ ਹੋ ਜਾਣਾਗਾ ਤੇ ਉਹ ਭਰਪਾਈ ਕਦੇ ਨਹੀਂ ਹੋਣੀ। ਤੇ ਫਿਰ ਜਿਹੜਾ ਜੋ ਕੁਛ ਅੱਜ ਝੱਲ ਰਿਹਾ ਗਾ, ਦੋਨੇ ਪੰਜਾਬ ਦੇ ਆਵਾਮ, ਦੋਨੇ ਪੰਜਾਬ ਦੇ ਲੋਕ ਝੱਲ ਰਹੇ ਨੇ। ਠੀਕ ਆ ਕਿ ਭਾਈ ਉਹਨਾਂ ਨੂੰ ਨਿਸ਼ਾਨਾ ਬਣਾਉਣਾ ਜ਼ਰੂਰ ਚਾਹੀਦਾ ਗਾ, ਜਿਨ੍ਹਾਂ ਨੇ ਕੋਈ ਪਾਪ ਕੀਤਾ ਹੋਵੇ, ਜਿਨ੍ਹਾਂ ਨੇ ਬੇਦੋਸ਼ੇ ਲੋਕਾਂ ਨੂੰ ਮਾਰਿਆ ਹੋਵੇ, ਉਹਨਾਂ ਨੂੰ ਜਿਹੜਾ ਮਾਰਨਾ ਜ਼ਰੂਰੀ ਆ। ਪਰ ਜਿਹੜੀ ਜੰਗ ਆ, ਇਹ ਕਿਸੇ ਮਸਲੇ ਦਾ ਹੱਲ ਨਹੀਂ। ਇਹ ਸਾਰੇ ਲੀਡਰਾਂ ਨੂੰ ਵੀ ਪਤਾ, ਇਹ ਸਾਰੇ ਦੇਸ਼ ਵਾਸੀਆਂ ਨੂੰ ਵੀ ਪਤਾ, ਇਹ ਬੱਚੇ ਬੱਚੇ ਨੂੰ ਪਤਾ ਕਿ ਆਖਰ ਗੱਲ ਮੁੱਕਦੀ ਆ ਟੇਬਲ ਟਾਕ ਦੇ ਵਿੱਚ ਆ ਕੇ। ਜਿਹੜੀ ਗੱਲਬਾਤ ਸੁਲਝਣੀ ਆ, ਉਹ ਗੱਲਬਾਤ ਬੈਠ ਕੇ ਸੁਲਝੂਗੀ। ਆਮ ਆਪਾਂ ਦੇਖਦੇ ਹਾਂ ਕਿ ਘਰਾਂ ਦੇ ਵਿੱਚ ਲੜਾਈਆਂ ਹੋ ਜਾਂਦੀਆਂ, ਇੱਟਾਂ ਰੋੜੇ ਚੱਲ ਪੈਂਦੇ ਆ, ਇੱਕ ਦੂਜੇ ਦੇ ਸੱਟਾਂ ਵੱਜਦੀਆਂ ਨੇ। ਆਖਰ ਕਿੱਥੇ ਗੱਲ ਮੁੱਕਦੀ ਆ? ਜਾਂ ਪੰਚਾਇਤ 'ਚ ਜਾਂ ਥਾਣੇ 'ਚ ਰਾਜੀਨਾਮਾ ਹੁੰਦਾ ਹੈਗਾ। ਉਹੀ ਗੱਲ ਇਹ ਆ ਕਿ ਭਾਈ ਜਿਹੜਾ ਇਹ ਰਾਜੀਨਾਮਾ ਦੇ ਵੱਲ ਵਧੋ, ਇਹ ਜੰਗ ਵੱਲ ਨਾ ਵਧੋ ਕਿ ਅਸੀਂ ਜੀ ਜਿੱਤਣਾਗਾ, ਅਸੀਂ ਫਲਾਨਾ ਜਿੱਤਣਾ, ਅਸੀਂ ਉਹਦੇ ਵਿੱਚ ਉਹ ਕਰਨਾਗਾ, ਅਸੀਂ ਉੱਥੇ ਰਾਜ ਕਰਨਾਗਾ। ਪੰਜਾਬ ਦੇ ਉੱਪਰ ਹਰ ਦੇਸ਼ ਦੀ ਅੱਖ ਆ ਕਿ ਪੰਜਾਬ ਨੂੰ ਬਰਬਾਦ ਕਰਕੇ ਅਸੀਂ ਕਬਜ਼ਾ ਕਿਵੇਂ ਕਰੀਏ। ਇਹ ਸਾਰੇ ਦੇਸ਼ਾਂ ਦਾ ਨਿਸ਼ਾਨਾ ਗਾ। ਕਿਹੜੇ ਦੇਸ਼ ਚਾਹੁੰਦੇ ਨੇ? ਅੱਜ ਕਿਉਂ ਸਾਡੇ ਬੱਚਿਆਂ ਨੂੰ PR ਮਿਲ ਰਹੀ ਆ ਧੜਾ ਧੜ ਜਾਂ ਗ੍ਰੀਨ ਕਾਰਡ ਮਿਲ ਰਹੇ ਆ? ਉਹ ਕਹਿੰਦੇ ਆ ਕਿ ਪੰਜਾਬ ਉੱਜੜੇ, ਪੰਜਾਬ ਦੇ ਲੋਕ ਇੱਥੋਂ ਬਾਹਰ ਆਉਣ, ਬਰਫਾਂ ਦੇ ਵਿੱਚ ਆ ਕੇ ਇੱਥੇ ਮਰਨ। ਪਰ ਅਸੀਂ ਇੱਥੋਂ ਲੋਕ ਸੜ ਸੜ ਕੇ ਬਾਹਰ ਜਾ ਰਹੇ ਆ, ਪੰਜਾਬ ਖਾਲੀ ਹੋ ਰਿਹਾ ਗਾ। ਅਸੀਂ ਪਹਿਲੇ ਹੀ ਜਿਹੜੇ ਦੁਹਾਈਆਂ ਪਾ ਰਹੇ ਆ। ਤੇ ਪਰ ਇਹ ਜਿਹੜਾ ਦੂਸਰਾ, ਇਹ ਜਿਹੜਾ ਜੰਗ ਦਾ ਮਾਹੌਲ ਬਣਿਆ ਹੋਇਆ ਗਾ, ਪਰਮਾਤਮਾ ਸਮਰੱਥ ਬਖਸ਼ੂਗਾ, ਜੰਗ ਜਲਦੀ ਖਤਮ ਹੋਵੇਗੀ। ਜਲਦੀ ਇਹ ਪੈਗਾਮ, ਸ਼ਾਂਤੀ ਦਾ ਪੈਗਾਮ ਲੈ ਕੇ ਆਊਗਾ। ਕਿਉਂਕਿ ਜੇਕਰ ਤੁਸੀਂ ਸੱਚੇ ਦਿਲੋਂ, ਸੱਚੇ ਮਨੋਂ ਅਰਦਾਸ ਕਰਦੇ ਹੋ ਅਕਾਲ ਪੁਰਖ ਦੇ ਅੱਗੇ, ਅਰਦਾਸ ਤੁਹਾਡੀ ਕਿਸੇ ਵੀ ਮਜ਼ਹਬ ਦੇ ਵਿੱਚੋਂ, ਕਿਸੇ ਵੀ ਧਰਮ ਦੇ ਵਿੱਚੋਂ, ਜੇ ਤੁਸੀਂ ਸੱਚੇ ਮਨ ਨਾਲ ਅਰਦਾਸ ਕਰੋਗੇ ਤਾਂ ਤੁਹਾਡੀ ਅਰਦਾਸ ਜ਼ਰੂਰ ਸੁਣੀ ਜਾਣੀ ਆ ਤੇ ਇਹ ਜੰਗ ਖਤਮ ਹੋ ਜਾਣੀ ਆ। ਠੀਕ ਆ ਕਿ ਭਾਈ ਇਹ ਡਰ ਕੇ ਵੀ ਕੁਛ ਨਹੀਂ ਹੋਣਾ, ਪੋਜ਼ੀਟਿਵ ਰਹਿਣਾ ਪਊਗਾ। ਡਰ ਦੇ ਮਾਹੌਲ ਨਾਲ ਕੁਛ ਨਹੀਂ ਹੋਣਾ। ਇਹ ਜ਼ਿੰਦਗੀ ਆ, ਇਹਨੂੰ ਜੀਣ ਦਾ ਤਰੀਕਾ ਇਹੀ ਆ, ਇਹਨੂੰ ਮਰ ਮਰ ਕੇ ਸਿੱਖਿਆ ਜਾਂਦਾ। ਅਸਲ ਜ਼ਿੰਦਗੀ ਇਹ ਆ ਕਿ ਜ਼ਿੰਦਗੀ ਦੇ ਵਿੱਚ ਬੜੇ ਦੁੱਖ ਵੀ ਆਉਂਦੇ ਆ, ਸੁੱਖ ਵੀ ਆਉਂਦੇ ਆ, ਐਸ਼ੋ ਆਰਾਮ ਵੀ ਆਉਂਦੇ ਆ। ਅਰਸ਼ਾਂ ਤੋਂ ਫਰਸ਼ ਉੱਤੇ ਵੀ ਚੜ੍ਹ ਜਾਂਦਾ ਬੰਦਾ, ਫਰਸ਼ਾਂ ਤੋਂ ਅਰਸ਼ ਤੱਕ ਵੀ ਆ ਜਾਂਦਾ। ਇਹ ਜ਼ਿੰਦਗੀ ਦਾ ਇੱਕ ਨੈਤਿਕ ਆਪਾਂ ਕਹਿ ਦਈਏ ਕਿ ਇਹ ਅਕਾਲ ਪੁਰਖ ਵੱਲੋਂ ਜਾਂ ਆਪਾਂ ਕਹਿ ਲਈਏ ਜਾਂ ਇੱਕ ਕੁਦਰਤ ਵੱਲੋਂ ਕਹਿ ਲਈਏ, ਕਿ ਸਾਨੂੰ ਇਹ ਦਿੱਤਾ ਹੋਇਆ ਤੋਹਫਾ ਗਾ। ਇਹ ਦੁੱਖ ਵੀ ਆਉਂਦੇ ਇਹਦੇ ਵਿੱਚ, ਸੁੱਖ ਵੀ ਆਉਂਦੇ ਆ, ਪਰ ਸਾਨੂੰ ਇੱਥੇ ਡਰਨ ਦੀ, ਘਬਰਾਉਣ ਦੀ ਲੋੜ ਨਹੀਂ। ਸਾਨੂੰ ਸਾਡੀ ਫੌਜ ਤੇ ਮਾਣ ਹੋਣਾ ਚਾਹੀਦਾ, ਜਿਹਦਾ ਆਪਾਂ ਰੋਜ਼ ਜ਼ਿਕਰ ਕਰਦੇ ਆ ਕਿ ਫੌਜ ਦੀ ਰਾਖੀ ਕਰਕੇ ਹੀ ਅਸੀਂ ਜਿਹੜਾ ਰਾਤ ਨੂੰ ਚੈਨ ਦੀ ਨੀਂਦ ਸੌਂਦੇ ਆ। ਤੇ ਭਾਈ ਅੱਜ ਫਿਰ ਸਾਨੂੰ ਕਿਉਂ ਡਰ ਲੱਗਦਾ? ਜਦੋਂ ਸਾਨੂੰ ਸਾਡੀ ਫੌਜ ਤੇ ਮਾਣ ਹੋਣਾ ਚਾਹੀਦਾ ਤੇ ਫਿਰ ਅਸੀਂ ਚੈਨ ਦੀ ਨੀਂਦ ਸੌਵਾਂਗੇ। ਠੀਕ ਹੈ ਕਿ ਭਾਈ ਇਹ ਘਟਨਾਵਾਂ ਵਾਪਰਦੀਆਂ ਜ਼ਰੂਰ ਨੇ। ਮੈਂ ਇਹ ਨਹੀਂ ਕਹਿੰਦਾ ਕਿ ਇਹ ਜੰਗ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਜੰਗ ਲੱਗਣੀ ਜਾਂ ਲਾਉਣੀ, ਸ਼ੁਰੂਆਤ ਕਰਨੀ ਸੌਖੀ ਹੁੰਦੀ ਆ, ਪਰ ਜਦੋਂ ਵੱਧ ਜਾਵੇ ਕੰਮ ਉਦੋਂ ਬਹੁਤ ਔਖਾ ਹੁੰਦਾ। ਲੱਗਦੀ ਆਪਦੀ ਮਰਜ਼ੀ ਦੇ ਨਾਲ ਆ, ਹਟਦੀ ਆਪਣੀ ਮਰਜ਼ੀ ਦੇ ਨਾਲ ਨਹੀਂ। ਫਿਰ ਇਹਨਾਂ ਤੋਂ ਜਿਹੜਾ ਦੋਨੇ ਦੇਸ਼ਾਂ ਨੂੰ ਗੁਜ਼ਾਰਿਸ਼ ਆ, ਬੇਨਤੀ ਆ ਕਿ ਇਹ ਦੇਸ਼ ਤਰੱਕੀਆਂ ਫੇਰ ਹੀ ਕਰਨਗੇ ਜੇਕਰ ਤੁਸੀਂ ਜੰਗ ਦਾ ਮਾਹੌਲ ਬਣਾ ਛੱਡਿਆ ਜਾਂ ਤੁਸੀਂ ਜੰਗ ਲਾਉਣ ਦੀਆਂ ਹਰ ਵੇਲੇ ਜਿਹੜੀਆਂ ਅੱਡੀਆਂ ਚੁੱਕੀ ਬੈਠੇ ਰਹਿੰਦੇ ਹੋ। ਇਹਦੇ ਵਿੱਚ ਬਰਬਾਦੀ ਹੋਣੀ ਆ, ਇਹਦੇ ਵਿੱਚ ਹਰ ਚੀਜ਼ ਮਹਿੰਗੀ ਹੋਣੀ ਆ। ਪਹਿਲੇ ਹੀ ਜਿਹੜਾ ਭੁੱਖਮਰੀ ਦਾ ਸ਼ਿਕਾਰ ਆ ਜਿਹੜਾ ਦੋਨੇ ਦੇਸ਼ ਹੋ ਰਹੇ ਨੇ, ਉਧਰ ਵੀ ਭੁੱਖ ਆ ਤੇ ਇੱਧਰ ਵੀ ਭੁੱਖ ਆ। ਗੁਜ਼ਾਰਾ ਹਰ ਇੱਕ ਬੰਦੇ ਦਾ ਮਸਾਂ ਹੁੰਦਾ ਗਾ। ਮਸਾਂ ਲੋਕ ਅੱਜ ਦਿਹਾੜੀ ਕਰਕੇ ਆਪਣਾ ਟਾਈਮ ਟਪਾਉਂਦੇ ਆ। ਪਹਿਲੇ ਹੀ ਲੋਕ ਜਿਹੜੇ ਕਿ ਤਰਸੇ ਆਪਣੇ ਇਹਨਾਂ ਚੀਜ਼ਾਂ ਤੋਂ ਅੱਕੇ ਪਏ ਆ। ਜਿਹੜੀਆਂ ਕਿ ਰਸੋਈ ਦੀਆਂ ਵਸਤੂਆਂ ਨੇ, ਉਹ ਲੱਖਾਂ ਦੇ ਭਾਵਾਂ ਦੇ ਵਿੱਚ ਚੜ੍ਹ ਗਈਆਂ। ਸਿਲੰਡਰ ਜਿਹੜਾ 200-400 ਦਾ ਆਉਂਦਾ ਸੀ, ਅੱਜ 1000 ਨੂੰ ਹੋਇਆ ਪਿਆ। ਕਹਿਣ ਦਾ ਭਾਵ ਕਿ ਮੇਰਾ ਇਹ ਗੁਜ਼ਾਰਿਸ਼ ਆ ਦੋਨੇ ਦੇਸ਼ਾਂ ਨੂੰ, ਦੋਨੇ ਦੇਸ਼ਾਂ ਦੀ ਆਵਾਮ ਨੂੰ, ਅੱਗ ਨਾ ਲਾਓ, ਭੜਕਾਓ ਨਾ ਇੱਕ ਦੂਜੇ ਨੂੰ। ਇਹ ਜਿਹੜੇ ਚੁਟਕਲੇ ਬਣਾ ਕੇ ਫੇਸਬੁੱਕ ਜਾਂ ਸੋਸ਼ਲ ਮੀਡੀਆ ਤੇ ਪਾ ਰਹੇ ਹੋ, ਜਿੱਥੇ ਵੀ ਤੁਸੀਂ ਪਾ ਰਹੇ ਹੋ, ਇਹ ਬਹੁਤ ਹੀ ਚੰਗੀ ਗੱਲ ਨਹੀਂ, ਇਹ ਸਿਆਣਪ ਵਾਲੀ ਗੱਲ ਨਹੀਂ। ਇਹ ਗੱਲਾਂ ਸਾਨੂੰ ਸੋਚਣ ਵਾਲੀਆਂ ਨੇ, ਵਿਚਾਰਨ ਵਾਲੀਆਂ ਨੇ। ਜਿੰਨਾ ਚਿਰ ਅਸੀਂ ਇਹਨਾਂ ਗੱਲਾਂ ਦੇ ਵਿੱਚੋਂ ਨਹੀਂ ਲੰਘਦੇ, ਨਹੀਂ ਸਾਨੂੰ ਸ਼ਰਮ ਆਉਂਦੀ। ਜਿੰਨਾ ਤੱਕ ਅਸੀਂ ਸ਼ਰਮ ਕਹਿੰਦੇ, ਜਿੰਨਾ ਤੱਕ ਬੰਦਾ ਇਹਨੇ ਕਹਿੰਦੇ ਹੁੰਦੇ ਆ ਨਾ ਸ਼ਰਮ ਲਾਹ ਲਈ, ਤਾਂ ਫਿਰ ਉਹਦਾ ਕਹਿੰਦੇ ਕੀ ਕਰੂਗਾ ਕੋਈ। ਪਰ ਸਾਨੂੰ ਸ਼ਰਮ ਆਉਣੀ ਜ਼ਰੂਰੀ ਹੈ ਇੱਥੇ। ਸ਼ਰਮ ਇਹ ਨਹੀਂ ਕਿ ਅਸੀਂ ਕੋਈ ਮਾੜੀ ਗੱਲ ਕੀਤੀ ਆ, ਮਾੜੀ ਗੱਲ ਇਹ ਆ ਕਿ ਅਸੀਂ ਜੋ ਸੋਸ਼ਲ ਮੀਡੀਆ ਉੱਤੇ ਜੋ ਆਉਂਦਾ, ਅਸੀਂ ਚੱਕ ਕੇ ਉਹ ਅੱਗੇ ਫਾਰਵਰਡ ਕਰ ਦਿੰਦੇ ਆ, ਪਾ ਦਿੰਦੇ ਆ। ਅਸੀਂ ਸੋਚਦੇ ਨਹੀਂ, ਅਸੀਂ ਸਮਝਦੇ ਨਹੀਂ ਕਿ ਭਾਈ ਦੂਸਰੇ ਦੇ ਦਿਲ ਦੇ ਉੱਤੇ ਕੀ ਬੀਤੂਗੀ। ਇਹ ਕਦੇ ਸੋਚਿਆ ਨਹੀਂ। ਸਰਕਾਰਾਂ ਨੂੰ ਵੀ ਜਿਹੜਾ, ਪ੍ਰਸ਼ਾਸਨ ਨੂੰ ਵੀ ਇਸ ਵੱਲ ਜਿਹੜਾ ਧਿਆਨ ਦੇਣਾ ਜ਼ਰੂਰੀ ਬਣਦਾ ਗਾ। ਜਿਹੜੇ ਲੋਕ ਇਹ ਗੱਲਾਂ ਅੱਜ ਫੈਲਾ ਰਹੇ ਨੇ, ਪੁਰਾਣੀਆਂ ਚੱਕ ਚੱਕ ਕੇ 2-2 ਸਾਲ ਦੀਆਂ ਪੋਸਟਾਂ ਨੇ ਜਿਹੜੀਆਂ ਕਿ ਉਹ ਪਾ ਰਹੇ ਨੇ ਜੀ ਸ਼ਹੀਦ ਹੋ ਗਿਆ, ਜਦੋਂ ਜੰਗਾਂ ਲੱਗਦੀਆਂ, ਉਹ ਸ਼ਹੀਦੀ ਵਾਸਤੇ ਹੁੰਦੀਆਂ ਨੇ, ਉੱਥੇ ਸ਼ਹੀਦੀ ਪਾਉਣੀਆਂ ਹੁੰਦੀਆਂ ਨੇ, ਚਾਹੇ ਉਹ ਆਮ ਹੋਵੇ, ਚਾਹੇ ਖਾਸ ਹੋਵੇ, ਚਾਹੇ ਫੌਜ ਦੇ ਸਾਡੇ ਜਵਾਨ ਹੋਣ, ਚਾਹੇ ਕੋਈ ਹੋਰ ਨਾਗਰਿਕ ਹੋਵੇ, ਚਾਹੇ ਉੱਧਰਲਾ ਹੋਵੇ, ਚਾਹੇ ਇੱਧਰਲਾ ਹੋਵੇ। ਪੰਜਾਬ ਦੋਨੇ ਪਾਸੋਂ ਧੁਖਦਾ ਪਿਆ ਗਾ। ਅੱਜ ਪੰਜਾਬ ਬਰੂਦ ਦੀ ਢੇਰੀ ਤੇ ਬੈਠਾ ਹੈਗਾ ਤੇ ਇਸ ਦੇ ਲਈ ਇੱਕ ਸ਼ਾਂਤੀ, ਇੱਕ ਪੈਗਾਮ ਹੋਣਾ ਬਹੁਤ ਜ਼ਰੂਰੀ ਆ। ਅਰਦਾਸ ਕਰਦਾ ਅਕਾਲ ਪੁਰਖ ਸਾਹਿਬ ਅੱਗੇ ਕਿ ਜਿਹੜੀ ਇਹ ਜੰਗ ਆ, ਇਹ ਜਲਦੀ ਖਤਮ ਹੋਵੇ, ਭਾਈਚਾਰਾ ਆਪਦਾ ਵਧੇ, ਸਾਂਝ ਵਧੇ। ਇਹਨਾਂ ਜੰਗਾਂ ਦੇ ਵਿੱਚੋਂ ਕਿਸੇ ਨੇ ਨਾ ਖੱਟਿਆ ਅੱਜ ਤੇ ਨਾ ਹੀ ਕਿਸੇ ਨੇ ਖੱਟਣਾ। ਹਮੇਸ਼ਾ ਜਿੰਨਾ ਜੰਗਾਂ ਲੱਗੀਆਂ ਦੇਸ਼ਾਂ ਦੇ ਵਿੱਚ ਬਰਬਾਦੀ ਹੋਈ ਆ, ਛੋਟੇ ਬੱਚਿਆਂ ਤੋਂ ਲੈ ਕੇ ਬੁੱਢਿਆਂ ਤੱਕ। ਇਹ ਜੰਗ ਲਿਹਾਜ਼ ਨਹੀਂ ਕਰਦੀ, ਇਹ ਜੰਗ ਕਿਸੇ ਦਾ ਮਜ਼ਹਬ ਨਹੀਂ ਦੇਖਦੀ, ਇਹ ਅਮੀਰ ਨਹੀਂ ਦੇਖਦੀ, ਇਹ ਗਰੀਬ ਨਹੀਂ ਦੇਖਦੀ ਕਿੱਥੇ ਗੋਲਾ ਡਿੱਗਣਾ। ਠੀਕ ਆ ਕਿ ਭਾਈ ਸਾਡੇ ਆਪਣੇ ਆਪ ਬਣਾਏ ਆ, ਅਸੀਂ ਹਿੰਦੂ ਆ, ਅਸੀਂ ਸਿੱਖ ਆ, ਅਸੀਂ ਈਸਾਈ ਆ, ਅਸੀਂ ਫਲਾਨੇ ਆ, ਅਸੀਂ ਧੌਂਕੇ ਆ, ਪਰ ਇਨਸਾਨੀਅਤ ਦੇ ਤੌਰ ਤੇ ਜੇਕਰ ਦੇਖੀਏ ਤਾਂ ਸਭ ਇੱਕ ਆ। ਜੇਕਰ ਅਸੀਂ ਇੱਕ ਆ, ਫਿਰ ਲੜਾਈ ਕਾਹਦੀ ਆ? ਲੜਾਈ ਸਿਰਫ ਹਉਮੈ ਦੀ ਲੜਾਈ ਆ। ਲੜਾਈ ਠੀਕ ਆ ਕਿ ਉੱਥੋਂ ਤੱਕ ਸੀਮਿਤ ਰਹਿਣੀ ਚਾਹੀਦੀ ਆ। ਜੇਕਰ ਕੋਈ ਤੁਹਾਡੇ ਉੱਤੇ ਵਾਰ ਕਰਦਾ, ਤੁਸੀਂ ਉਹਦੇ ਉੱਪਰ ਵਾਰ ਕਰੋ, ਉਸ ਨੂੰ ਮਾਰੋ। ਜੋ ਕੋਈ ਤੁਹਾਡੇ ਉੱਤੇ ਕੋਈ ਅੱਤਵਾਦੀ ਅਟੈਕ ਕਰਦਾ ਗਾ, ਉਹਨਾਂ ਨੂੰ ਮਾਰੋ, ਨਾ ਕਿ ਆਮ ਜਨਤਾ ਦਾ ਇਹਦੇ ਵਿੱਚ ਕੀ ਕਸੂਰ ਆ? ਹੁਣ ਦੇਖੋ, ਜੰਮੂ ਕਸ਼ਮੀਰ ਦੇ ਵਿੱਚ ਸਿੱਖ ਮਰੇ ਆ ਚਾਰ, ਗੁਰਦੁਆਰਾ ਸਾਹਿਬ ਦੇ ਵਿੱਚ ਕੀਰਤਨ ਕਰਦੇ ਸੀ, ਕੋਈ ਤਬਲਾ ਵਜਾਉਂਦਾ ਸੀ, ਗ੍ਰੰਥੀ ਸਿੰਘ ਸੀ, ਸੇਵਾਦਾਰ ਸੀ। ਉਹ ਚਾਰ ਸਿੱਖਾਂ ਦਾ ਭਾਈ ਕੀ ਕਸੂਰ ਸੀ? ਜਾਂ ਗੁਰੂ ਘਰ ਢਾਏ ਜਾ ਰਹੇ ਨੇ। ਅੱਜ ਕੱਲ੍ਹ ਗੋਲਾ ਜਿਹੜਾ ਸਾਡਾ ਅੱਜ ਨਨਕਾਣਾ ਸਾਹਿਬ ਤੇ ਵੱਜ ਸਕਦਾ ਗਾ, ਸਾਡਾ ਦਰਬਾਰ ਸਾਹਿਬ ਉੱਤੇ ਵੱਜ ਸਕਦਾ, ਅਕਾਲ ਤਖਤ ਸਾਹਿਬ ਤੇ ਵੱਜ ਸਕਦਾ ਗਾ। ਪਰ ਸਾਡੀ ਇਹ ਜਿੰਦ ਜਾਨ ਆ ਸਿੱਖ ਧਰਮ ਦੇ ਵਿੱਚ, ਉਧਰ ਵੀ ਦਿਲ ਧੜਕਦਾ ਤੇ ਇੱਧਰ ਵੀ ਧੜਕਦਾ। ਖਾਸ ਕਰਕੇ ਜਿਹੜੇ ਅੱਜ ਪੰਜਾਬੀ ਬਾਹਰ ਬੈਠੇ ਨੇ, ਚਾਹੇ ਕੈਨੇਡਾ, ਅਮਰੀਕਾ, ਕਿਸੇ ਮਰਜ਼ੀ ਕੰਟਰੀ ਦੇ ਵਿੱਚ ਹੋਣ, ਆਸਟ੍ਰੇਲੀਆ ਵਿੱਚ ਹੋਣ, ਸਿੰਗਾਪੁਰ ਵਿੱਚ ਹੋਣ, ਮਲੇਸ਼ੀਆ ਹੋਣ, ਜਿੱਥੇ ਵੀ ਕੰਟਰੀਆਂ ਵੱਸਦੀਆਂ ਨੇ, ਪਰਿਵਾਰ ਸਾਰਿਆਂ ਦਾ ਪੰਜਾਬ ਦੇ ਵਿੱਚ ਆ। ਸਿਰਫ ਕੋਈ ਇੱਕ ਜਾਂ ਦੁੱਕਾ ਬੰਦਾ ਉੱਥੇ ਗਿਆ ਗਾ। ਸਭ ਦੇ ਉਹਨਾਂ ਦੀ ਟੈਨਸ਼ਨ ਆ ਜਿਹੜੀ ਅੱਜ ਪੰਜਾਬ ਦੇ ਉੱਤੇ ਪਈ ਆ। ਅੱਜ ਉਹ ਦੇਖਦੇ ਆ ਕਿ ਸਾਡੇ ਮਾਂ-ਬਾਪ ਸਹੀ ਸਲਾਮਤ ਆ। ਤੇ ਇਹ ਮੈਂ ਤੁਹਾਨੂੰ ਚੀਜ਼ਾਂ ਕਹਿਣਾ ਕਿ ਜੰਗ ਆ ਭਾਈ, ਇਹਦੇ ਮਾਹੌਲ ਦਾ ਜਿਹੜਾ ਮਖੌਲ ਦਾ ਕੋਈ ਇਹ ਚੀਜ਼ ਨਹੀਂ ਕਿ ਅਸੀਂ ਮਖੌਲ ਉਡਾਈਏ। ਅਸੀਂ ਸ਼ਾਂਤੀ ਵੱਲ ਜਾਈਏ। ਅਸੀਂ ਦੋਨੇ ਦੇਸ਼ਾਂ ਨੂੰ ਇਹ ਗੁਜ਼ਾਰਿਸ਼ ਕਰੀਏ ਕਿ ਭਾਈ ਸ਼ਾਂਤੀ ਦਾ ਪੈਗਾਮ ਲੈ ਕੇ ਆਓ। ਇਹਨਾਂ ਜੰਗਾਂ ਯੁੱਧਾਂ ਦੇ ਵਿੱਚ ਬਰਬਾਦੀ ਹੋਣੀ ਆ, ਤੁਹਾਨੂੰ ਵੀ ਪਤਾ, ਸਾਨੂੰ ਵੀ ਪਤਾ ਗਾ। ਤੇ ਬਾਕੀ ਇਹ ਇਹਨਾਂ ਲੋਕਾਂ ਤੋਂ, ਮੀਡੀਆ ਤੋਂ, ਜਿਹੜੇ ਅੱਗ ਲਾਊ ਨੇ, ਭੜਕਾਊ ਨੇ, ਉਸ ਮੀਡੀਆ ਤੋਂ ਬਚੋ ਤੇ ਉਹਨਾਂ ਸ਼ਰਾਰਤੀ ਲੋਕਾਂ ਤੋਂ ਬਚੋ ਜਿਹੜੇ ਫੇਕ ਆਈਡੀਆਂ ਬਣਾ ਕੇ ਫੇਕ ਲੋਕਾਂ ਨੂੰ ਭੜਕਾਉਣ ਦੀ ਕੋਸ਼ਿਸ਼ ਕਰ ਰਹੇ ਆ।
ਤੇ ਉਸ ਅਕਾਲ ਪੁਰਖ ਮੂਹਰੇ ਦੁਬਾਰੇ ਫਿਰ ਮੇਰੀ ਗੁਜ਼ਾਰਿਸ਼ ਆ ਕਿ ਪ੍ਰਮਾਤਮਾ ਜਲਦੀ ਇਸ ਜੰਗ ਨੂੰ ਖਤਮ ਕਰ, ਪਹਿਲਾਂ ਵਾਂਗ ਹੀ ਦੋਵੇਂ ਦੇਸ਼ਾਂ ਦਾ ਪਿਆਰ ਹੋਵੇ, ਸ਼ਾਂਤ ਰਹੇ, ਸ਼ਾਂਤੀ ਰਹੇ, ਇਹੀ ਪੈਗਾਮ ਆ। ਤੇ ਜੇ ਵੀਡੀਓ ਚੰਗੀ ਲੱਗੀ, ਆਪਣੇ ਜ਼ਰੂਰ ਕਮੈਂਟ ਵੀ ਕਰਨੇ ਆ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।